ਐਸ ਬੱਚੇ ਦੇ ਬਈ ਬਹੁਤ ਜ਼ਿਆਦਾ ਕੀੜੇ ਪਏ ਵੇ ਆ। ਤੁਹਾਨੂੰ ਦਿਖਾ ਨਹੀਂ ਸਕਦੇ ਵੀ ਕੰਨ ਦੇ ਥੱਲੇ ਐਡੇ ਐਡੇ ਮੋਰੇ ਨਿਕਲੇ ਹੋਏ ਆ ਬਈ। ਤੇ ਮੈਂ ਤਾਂ ਹੁਣ ਕੀ ਕਹੀਏ ਦੱਸੋ, ਸਮਝ ਨਹੀਂ ਆਉਂਦੀ ਕਿ ਵੀ ਬਹੁਤ ਮਨ ਆਪਦਾ ਪਰੇਸ਼ਾਨ ਹੋ ਜਾਂਦਾ। ਆਹ ਨਿੱਕਾ ਜਿਹਾ ਬੱਚਾ ਤੁਸੀਂ ਆਹ ਦੇਖ ਲਓ, ਇਹਦੀ ਕਿਸੇ ਨੇ ਪੂਛ ਵੱਢਤੀ ਬਈ। ਕੀ ਦੱਸੋ ਇਹਨੇ ਤੁਹਾਡਾ ਕੀ ਮਾੜਾ ਕੀਤਾ ਸੀਗਾ? ਇਹਨੇ ਵਿਚਾਰੇ ਜਵਾਕ ਦੀ ਪੂਛ ਵੱਢਤੀ, ਠੀਕ ਆ। ਤੇ ਚਲੋ ਅਸੀਂ ਤਾਂ ਜੀ ਐਂ ਵੀ ਲੱਗੇ ਪਏ ਆ ਜਿੰਨੇ ਜੋਗੇ ਹੈਗੇ ਆ। ਚਲੋ ਜਿੰਨੀ ਕੁ ਮਾਲਕ ਨੇ ਮਹਾਰਾਜ ਨੇ ਡਿਊਟੀ ਲਾਈ ਆ, ਆਪਦੀ ਡਿਊਟੀ ਤਨਦੇਹੀ ਨਾਲ ਨਿਭਾਉਣੇ ਆ ਬਈ। ਤੇ ਇਹਦੇ ਵਿਚਾਰੀ ਦੇ ਪਸ ਪੈ ਗਈ ਬਈ, ਰੇਸ਼ਾ ਪੈ ਗਿਆ ਤੇ ਆਪਰੇਸ਼ਨ ਹੋਇਆ ਸੀਗਾ ਇਹਦਾ ਬੱਚਿਆਂ ਵਾਲਾ। ਬੱਚੇਦਾਨੀ 'ਚ ਥੋੜ੍ਹੀ ਜਿਹੀ ਪ੍ਰੋਬਲਮ ਸੀ, ਰਸੌਲੀ ਸੀ ਕੁਛ ਕੁਛ ਤੋਂ ਬੱਚੇ ਨਹੀਂ ਸਮਝਦੇ ਸੀਗੇ। ਅਸੀਂ ਆਪਰੇਸ਼ਨ ਕਰਾਤਾ ਤੇ ਹੁਣ ਆਪਰੇਸ਼ਨ ਤੋਂ ਬਾਅਦ ਵਧੀਆ ਇਹਦੇ। ਚਲੋ ਅਸੀਂ ਜਿੰਨਾ ਸਾਨੂੰ ਡਾਕਟਰਾਂ ਨੇ ਦੱਸਿਆ ਸੀ, ਅਸੀਂ ਸਾਰਾ ਇਹਦਾ ਟਰੀਟਮੈਂਟ ਕਰਾਇਆ ਹਫਤੇ ਦਾ। ਉਦੋਂ ਬਾਅਦ ਮੈਂ ਦੇਖਿਆ ਟਾਂਕੇ ਸੁੱਕ ਗਏ, ਚਲੋ ਮੈਂ ਇਹਨੂੰ ਛੱਡਣ ਲੱਗ ਗਿਆ। ਤੇ ਕੁਛ ਤਾਂ ਪਤਾ ਨਹੀਂ ਆ ਰੱਬ ਜਾਣੇ ਵੀ ਹੁਣ ਬੱਦਲਵਾਈ ਮੌਸਮ ਦਾ ਖਰਾਬ ਕਰਕੇ ਕਿ ਕੀ ਹੋਇਆ। ਤੇ ਅੱਜ ਮੈਂ ਦੇਖਿਆ, ਮੈਂ ਵੈਸੇ ਰੋਜ਼ਾਨਾ ਹੀ ਦੇਖਦਾ ਹੁੰਦਾ, ਤੇ ਕੱਲ ਮੈਨੂੰ ਥੋੜਾ ਡਾਊਟ ਹੋਇਆ, ਅੱਜ ਫਿਰ ਮੈਂ ਚੰਗੀ ਤਰ੍ਹਾਂ ਦੇਖਿਆ ਤੇ ਮੈਨੂੰ ਰੇਸ਼ਾ ਪੈਣ ਲੱਗ ਗਿਆ, ਸਟਾਰਟਿੰਗ ਹੋ ਗਈ। ਹੁਣ ਜੇ ਆਪਾਂ ਉੱਥੋਂ ਜ਼ਖਮ ਦੇ ਕੋਲੋਂ ਛੇੜਛਾੜ ਕਰਦੇ ਹਾਂ ਤਾਂ ਫਿਰ ਨੁਕਸਾਨ ਵੱਧ ਸਕਦਾ। ਤੇ ਹੁਣ ਚਲੋ ਇਹਦੇ ਟੀਕੇ ਲਵਾ ਕੇ, ਦੂਜੇ ਐਂਟੀਬਾਇਓਟਿਕ ਟੀਕੇ ਲਵਾ ਕੇ ਹਨਾ, ਉਹ ਟੀਕਿਆਂ ਨਾਲ ਹੀ ਸੁਕਾਉਣਾ ਪੈਣਾ। ਤੇ ਹੁਣ ਪਰ ਅਸੀਂ ਇਹਨੂੰ ਛੱਡਦੇ ਨਹੀਂ, ਬੰਨ੍ਹ ਕੇ ਰੱਖਿਆ ਹੋਇਆ। ਆਹ ਸ਼ੈੱਡ ਪਾਇਆ ਤੇ ਚਲੋ ਇੱਥੇ ਪੱਖੇ ਪੁੱਖੇ ਲੱਗ ਗਏ, ਚਿੜੀਆਂ ਦੇ ਆਲ੍ਹਣੇ ਰਹਿ ਗਏ ਲਾਉਣ ਵਾਲੇ। ਉਹ ਪੱਖੇ ਦੀ ਬਈ ਹਵਾ ਇੰਨੀ ਹੈ ਨਾ ਵੀ ਉਹ ਉੱਥੋਂ ਤੱਕ ਹਵਾ, ਠੀਕ ਆ, ਬਹੁਤ ਬਹੁਤ ਜ਼ਿਆਦਾ ਹਵਾ। ਇਹਨੂੰ ਨਾ, ਇਹਨੂੰ ਆਂਡਾ ਦੇਵਾਂਗੇ, ਇਹਨੂੰ ਨਾ ਹਜੇ ਕੁਝ ਵੀ ਖਵਾਓ ਤੁਸੀਂ, ਤੇ ਉਹਨੂੰ ਧਰ ਦੇ। ਤੇ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿਣਾ ਹੁੰਦਾ ਵੀ ਬਈ ਬੇਜ਼ੁਬਾਨ ਆ ਇਹ ਹਨਾ, ਇਹਨਾਂ ਦੀ ਮਦਦ ਕਰਿਆ ਕਰੋ, ਇਹਨਾਂ ਦਾ ਢਿੱਡ ਭਰਿਆ ਕਰੋ। ਤੇ ਸਿਰਫ ਇੱਕ ਮੈਨੂੰ ਐ ਲੱਗਦਾ ਕਦੇ ਕਦੇ ਮੈਂ ਸੋਚਣ ਲੱਗ ਗਿਆ ਨਾ ਵੀ ਜਿਹੜਾ ਇੰਨਾ ਪਾਪ ਵੱਧ ਗਿਆ ਦੁਨੀਆ ਤੇ, ਤੇ ਪਤਾ ਨਹੀਂ ਮਾਲਕ ਵੀ ਫਿਰ ਰੱਬ ਵੀ ਬਈ ਉਹੋ ਜਿਹਾ ਹੋ ਗਿਆ, ਕਹਿਣ ਨੂੰ ਜੀ ਨਹੀਂ ਕਰਦਾਗਾ। ਤੇ ਚਲੋ ਮਾਲਕ ਆ ਦੇਖੋ ਜੀ ਤੁਸੀਂ ਕੀ ਕੁਛ ਹੋਈ ਜਾਂਦਾ ਦੁਨੀਆ ਤੇ। ਚਲੋ ਸਾਡੇ ਤਾਂ ਹਜੇ ਜ਼ਿਲ੍ਹੇ 'ਚ ਥੋੜਾ ਜਿਹਾ ਫਿਰ ਵੀ ਫਰਕ ਆ, ਤੇ ਪ੍ਰਮਾਤਮਾ ਚਲੋ ਉਧਰ ਵੀ ਠੰਡ ਵਰਤਾਵੇ ਹਨਾ, ਜਿੱਧਰ ਇੰਨੇ ਇੰਨੇ ਹੜ੍ਹ ਆ ਗਏ, ਲੋਕ ਰੁੜ ਗਏ, ਘਰ ਰੁੜ ਗਏ, ਬਹੁਤ ਬਈ ਦੁੱਖ ਹੁੰਦਾ ਚੀਜ਼ਾਂ ਵੇਖ ਕੇ, ਰੋਜ਼ਾਨਾ ਆਉਂਦੀਆਂ ਸਾਹਮਣੇ ਦੇਖਦੇ ਆ। ਤੇ ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਚਲੋ ਬਖਸ਼ੇ, ਉਧਰ ਵੀ ਠੰਡ ਵਰਤਾਵੇ। ਤੇ ਆਹ ਬੱਚੇ ਵਾਸਤੇ ਬਈ ਜ਼ਰੂਰ ਸਾਰੇ ਭੈਣ ਭਰਾ ਅਰਦਾਸ ਕਰਿਆ ਜੀ ਵੀ ਇਹਦੀ ਜਾਨ ਬਚ ਜਾਏ। ਅੱਜ ਇਹਦੇ ਗਲੂਕੋਜ਼ਾਂ ਲੱਗੀਆਂ ਜੀ। ਕੁਛ ਤਾਂ ਦੇਖੋ ਦਵਾਈਆਂ ਸਾਡੀਆਂ ਹਜੇ ਉਵੇਂ ਹੀ ਪਈਆਂ, ਹਜੇ ਇੱਥੇ ਵੀ ਕੰਮ ਚੱਲੀ ਜਾਂਦਾ। ਤੇ ਅਸੀਂ ਨਾ ਇੱਥੇ ਸਾਨੂੰ ਕੀ ਮੌਕੇ ਤੇ ਦਵਾਈਆਂ ਨਹੀਂ ਲੱਭਦੀਆਂ। ਇੱਥੇ ਅਸੀਂ ਥੋੜੀ ਅਲਮਾਰੀ ਜੇ ਕਿਸੇ ਭੈਣ ਭਰਾ ਕੋਲੇ ਪੁਰਾਣੀ ਪਈ ਆ ਹਨਾ, ਤੇ ਸਾਨੂੰ ਅਲਮਾਰੀ ਜ਼ਰੂਰ ਦੇ ਦਿਆ ਜੀ, ਜਿਹਦੇ ਵਿੱਚ ਅਸੀਂ ਦਵਾਈਆਂ ਆਪਦੀਆਂ ਰੱਖ ਸਕੀਏ, ਮੈਡੀਸਨ ਰੱਖ ਸਕੀਏ। ਸਾਡਾ ਦਵਾਈਆਂ ਨਹੀਂ ਮੁੜ ਕੇ ਲੱਭਦੀਆਂ ਸਾਨੂੰ, ਮਿਲਦੀਆਂ ਨਹੀਂ ਆ। ਤੇ ਮੈਨੂੰ ਆ ਬੱਚਾ ਬੜਾ ਪਿਆਰਾ ਲੱਗਦਾ ਵੀ ਛੋਟਾ ਜਿਹਾ ਬੱਚਾ, ਦੇਖੋ ਤੁਸੀਂ ਕਿੰਨਾ ਬੱਚਾ ਹਨਾ, ਆਪਣੇ ਬੱਚਿਆਂ ਵਰਗਾ ਹੀ ਹੈ ਇਹ। ਤੇ ਪਰ ਇਹ ਸ਼ਰਾਰਤੀ ਬੜਾ, ਤਾਂ ਕਰਕੇ ਤੁਹਾਨੂੰ ਆਹ ਦੇਖੋ ਹੁਣ ਪਿੰਜਰੇ 'ਚ ਇਹਨੂੰ ਬੰਦ ਕਰ ਦਿੰਦੇ ਆ, ਮੂੰਹ ਨਾ ਫਸਾ ਲਈ ਇੱਥੇ, ਤੇ ਪਿੰਜਰੇ 'ਚ ਅਸੀਂ ਇਹਨੂੰ ਬੰਦ ਕਰ ਦਿੰਦੇ ਆ ਬਈ ਸ਼ਰਾਰਤਾਂ ਬਹੁਤ ਕਰਦੀ ਹੈ। ਨਿੱਕੀ ਜੀ ਫੀਮੇਲ ਹੈ ਇਹ, ਤੇ ਪਤਾ ਨਹੀਂ ਕੀ ਮਿਲਿਆ ਹੋਊਗਾ ਉਸ ਹੈਵਾਨ ਨੂੰ ਜਿਹਨੇ ਇਹਦੀ ਪੂਛ ਵੱਢਤੀ ਹੈ ਨਾ। ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਦੁਨੀਆਦਾਰੀ ਲੋਕਾਂ ਦਾ। ਆਹ ਬਾਬਾ ਬੈਠਾ ਆਪਣਾ ਤੇ ਦੂਜਾ ਭੂਰੇ ਹੋਰੀ ਆਪਣੇ ਅੱਜ ਥੋੜੇ ਝਿੜਕਦੇ ਸੀਗੇ, ਮੈਂ ਇੱਥੇ ਸ਼ਰਾਰਤਾਂ ਬਾਹਲੀਆਂ ਕਰਦੇ ਸੀ ਤੇ ਉਹ ਟੱਪ ਗਏ ਇੱਕ ਵਾਰੀ, ਹੁਣ ਗੁੱਸੇ ਹੋ ਗਏ। ਹਾਂ, ਆਉਣਗੇ ਹੁਣ ਘੰਟਾ ਕਰਾਂ ਗੇੜੇ ਗੂੜੇ ਕੱਢ ਕੇ ਫਿਰ ਮੁੜੇ ਆਉਣਗੇ। ਤੇ ਬਈ ਬਸ ਆਹ ਜਗ੍ਹਾ ਲਈ ਆ ਆਪਾਂ, ਇਹ ਬੇਜ਼ੁਬਾਨਾਂ ਵਾਸਤੇ ਆਪਾਂ ਸ਼ੈਲਟਰ ਬਣਾਉਣਾ ਆ। ਸਾਰੇ ਭੈਣ ਭਰਾ ਸਪੋਰਟ ਕਰਿਆ ਕਰੋ। ਮਿੱਟੀ ਇੱਥੇ ਪੈ ਗਈ, ਬਹੁਤ ਮਿੱਟੀ ਪੈ ਗਈ, ਸਾਢੇ ਤਿੰਨ ਫੁੱਟ ਮਿੱਟੀ ਪੈ ਗਈ। ਪਾਉਣੀ ਹੈ, ਕੱਲ ਨੂੰ ਵੀ ਮਿੱਟੀ ਆਊਗੀ। ਕੰਧਾਂ ਕੋਲੇ ਕਰਨੇ ਇਹਦੇ ਪੈਸੇ ਭਰਨੇ, ਤੇ ਸਾਰੇ ਭੈਣ ਭਰਾ ਆਪਦਾ ਤਿਲ ਫੁੱਲ ਯੋਗਦਾਨ ਜ਼ਰੂਰ ਪਾਇਆ ਕਰੋ ਜੀ। ਜੇ ਸੋਚੀਏ ਨਿਭਾਈਏ ਇਹ ਸੱਚੇ ਦਿਲੋਂ ਤਨਦੇਹੀ ਨਾਲ, ਆਪਦਾ ਤਿਲ ਕਹਿ ਲਓ ਵੀ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ। ਜੇ ਆਪਾਂ ਥੋੜਾ ਥੋੜਾ ਵੀ ਕਰੀਏ ਤਾਂ ਚਲੋ ਭੈਣ ਭਰਾ ਇਹਦੀ ਜੁੜਨ ਸਾਡੇ ਨਾਲ ਭੈਣ ਭਰਾ, ਇਹ ਬੇਜ਼ਬਾਨਾਂ ਦਾ ਵੀ ਹੋਵੇ, ਕਿਉਂਕਿ ਸਾਡੇ ਜ਼ਿਲ੍ਹੇ 'ਚ ਥੋੜਾ ਜਿਹਾ ਘੱਟ ਆਪਦੇ ਥੋੜੇ ਲੋਕ ਆ, ਕਹਿਣ ਦਾ ਮਤਲਬ ਕਰਦੇ ਆ, ਦਿਲੋਂ ਕਰਦੇ ਆ, ਪਰ ਕੀ ਹੈ ਨਾ ਵੀ ਸਾਥ ਨਹੀਂ ਦਿੰਦੇ ਲੋਕੀ। ਤੇ ਚਲੋ ਮੇਰਾ ਤਾਂ ਫਿਰ ਵੀ ਭੈਣ ਭਰਾ ਸਾਥ ਦਿੰਦੇ, ਫੀਡ ਨਹੀਂ ਖਤਮ ਹੋਣ ਦਿੰਦੇ। ਤੇ ਸੱਚ ਮੈਂ ਤੁਹਾਨੂੰ ਸੁਨੇਹਾ ਇੱਕ ਹੋਰ ਦੇਣਾ, ਫੀਡ ਤੋਂ ਯਾਦ ਆ, ਫੀਡ ਆਪਣੀ ਖਤਮ ਹੋ ਰਹੀ ਹੈ ਜੀ, ਤੇ ਕੋਈ ਨਾ ਕੋਈ ਭੈਣ ਭਰਾ ਫੀਡ ਜ਼ਰੂਰ ਸਾਨੂੰ ਦਵਾਇਆ ਜੀ, ਕਿਉਂਕਿ ਆਪਾਂ ਨੂੰ ਫੀਡ ਵਾਸਤੇ ਮੰਨ ਕੇ ਚਲੋ ਜਿਹੜੇ ਪੈਸੇ ਆਪਣੇ ਕੋਲੇ ਪਏ ਸੀਗੇ ਉਹ ਆਪਾਂ ਇੱਧਰ ਲਾਤੇ ਆ, ਥੋੜਾ ਥੋੜਾ ਕਰਕੇ ਮਿੱਟੀ ਪਾ ਲਈ, ਕੁਛ ਆਂਟੀ ਨੇ ਦੇਤੇ ਤੇ ਮਿੱਟੀ ਹੋਰ ਪਾਉਣੀ ਆ ਜੇ। ਤੁਹਾਨੂੰ ਪਤਾ ਹੀ ਥੋੜਾ ਥੋੜਾ ਕਰਕੇ ਪੈਸਾ ਲੱਗਦਾ ਬਹੁਤ। ਹੁਣ ਡੇਲੀ ਡਾਕਟਰ ਨੂੰ ਮੰਨ ਲਓ ਵੀ ਪੰਜ ਸੱਤ ਸੌ ਰੁਪਏ ਡਾਕਟਰ ਨੂੰ ਅਸੀਂ ਡੇਲੀ ਦਿੰਨੇ ਆ ਅਸੀਂ, ਠੀਕ ਆ। ਅੱਜ ਵੀ ਚਾਰ ਸੌ ਸੱਤਰ ਰੁਪਏ ਆਪਾਂ ਇਹ ਤੋਂ ਪਹਿਲਾਂ ਦੇ ਤੇ, ਦਵਾਈ ਹਜੇ ਹੋਰ ਮੰਗਾਈ ਹੈ ਚਾਰ ਪੰਜ ਸੌ ਦਵਾਈ, ਇਹਦੀ ਜਾਨ ਬਾਜੇ ਹਨਾ, ਚਲੋ ਪੈਸੇ ਲੱਗੇ ਆਪਾਂ ਨੂੰ ਭੁੱਲ ਜਾਂਦੇ ਆ। ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਇਹ ਵੀਡੀਓ। ਸਤਿ ਸ਼੍ਰੀ ਅਕਾਲ।